ਸਰਕਾਰੀ ਨੌਕਰੀਆਂ ਦੀ ਉਡੀਕ ਕਰ ਰਹੇ ਬੇਰੁਜ਼ਗਾਰਾਂ ਦੇ ਲਈ ਵੱਡੀ ਖਬਰ ਹੈ, ਖੁਸ਼ੀ ਦੀ ਖਬਰ ਹੈ। ਦੱਸ ਦਈਏ ਕਿ ਹੁਣ ਰੇਲਵੇ ਵਿਭਾਗ ਦੇ ਵਿੱਚ 9900 ਲੋਕੋ ਪਾਇਲਟ ਦੀਆਂ ਜਿਹੜੀਆਂ ਅਸਾਮੀਆਂ ਦੀ ਭਰਤੀ ਦਾ ਐਲਾਨ ਕੀਤਾ ਗਿਆ। ਦੱਸ ਦਈਏ ਕਿ ਹੁਣ 9900 ਨੌਜਵਾਨਾਂ ਨੂੰ ਜਿਹੜੀਆਂ ਨੌਕਰੀਆਂ ਮਿਲਣ ਜਾ ਰਹੀਆਂ ਨੇ। ਦੱਸ ਦਈਏ ਕਿ ਇਸ ਖਬਰ ਦੇ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਵੇਗੀ, ਕਿੱਥੇ ਜਾ ਕੇ ਤੁਸੀਂ ਉਹ ਜਿਹੜੀ ਹੈ ਅਰਜ਼ੀ ਹੈ ਉਹ ਭਰ ਸਕਦੇ ਹੋ, ਕਿੰਨੀ ਜਿਹੜੀ ਉਮਰ ਹੋਵੇਗੀ, ਕਿੰਨੀ ਫੀਸ ਲੱਗੇਗੀ ਤੇ ਕਦੋਂ ਤੋਂ ਜਿਹੜੀ ਇਹ ਜਿਹੜੀ ਭਰਤੀ ਹੈ ਉਹ ਸ਼ੁਰੂ ਕੀਤੀ ਜਾਵੇਗੀ, ਕਦੋਂ ਤੋਂ ਜਿਹੜੇ ਅਰਜ਼ੀਆਂ ਭਰਨੀਆਂ ਸ਼ੁਰੂ ਕੀਤੀਆਂ ਜਾਣਗੀਆਂ। ਦੱਸ ਦਈਏ ਕਿ ਰੇਲਵੇ ਵਿਭਾਗ ਦੇ ਵਿੱਚ ਜਿਹੜੀਆਂ ਨੌਕਰੀਆਂ ਨਿਕਲੀਆਂ ਨੇ, 9900 ਅਸਾਮੀਆਂ ਜਿਹੜੀਆਂ ਲੋਕੋ ਪਾਇਲਟ ਦੀਆਂ ਭਰੀਆਂ ਜਾਣਗੀਆਂ। ਇਸ ਭਰਤੀ ਦੇ ਲਈ ਅਰਜ਼ੀਆਂ 10 ਅਪ੍ਰੈਲ ਤੋਂ ਸ਼ੁਰੂ ਹੋ ਰਹੀਆਂ ਨੇ। ਉਮੀਦਵਾਰ ਅਧਿਕਾਰਿਤ Website: indianrailway.gov.in ਤੇ ਜਾ ਕੇ ਅਰਜ਼ੀਆਂ ਭਰ ਸਕਦੇ ਨੇ। ਜੇਕਰ ਇਹਨਾਂ ਅਰਜ਼ੀਆਂ ਦੇ ਲਈ ਵਿੱਦਿਅਕ ਯੋਗਤਾ ਦੀ ਗੱਲ ਕਰੀਏ ਤਾਂ 10ਵੀਂ ਪਾਸ ਅਤੇ ਸੰਬੰਧਿਤ ਟ੍ਰੇਡ ਦੇ ਵਿੱਚ ITI degree ਅਤੇ ਹੋਰ ਅਸਾਮੀਆਂ ਦੇ ਲਈ ਜਿਹੜੀ ਇੰਜੀਨੀਅਰਿੰਗ ਦੇ ਵਿੱਚ ਡਿਪਲੋਮਾ ਜਾਂ ਡਿਗਰੀ ਹੋਣਾ ਜ਼ਰੂਰੀ ਹੈ। ਉਮਰ ਸੀਮਾ ਦੀ ਗੱਲ ਕਰੀਏ ਤਾਂ ਘੱਟ ਤੋਂ ਘੱਟ 18 ਸਾਲ ਅਤੇ ਵੱਧ ਤੋਂ ਵੱਧ 30 ਸਾਲ ਉਮਰ ਸੀਮਾ ਜਿਹੜੀ ਇਹਨਾਂ ਨੌਕਰੀਆਂ ਦੇ ਲਈ ਯੋਗਤਾ ਦੇ ਅਧੀਨ ਰੱਖੀ ਗਈ ਆ। ਉਮਰ ਗਣਨਾ ਜਿਹੜੀ ਆ ਉਹ 1 ਜੁਲਾਈ ਤੋਂ 2025 ਦੇ ਆਧਾਰ ਤੇ ਕੀਤੀ ਜਾਵੇਗੀ। ਸਾਰੀਆਂ ਰਾਖਵੀਆਂ ਸ਼੍ਰੇਣੀਆਂ ਨੂੰ ਸਰਕਾਰੀ ਨਿਯਮਾਂ ਅਨੁਸਾਰ ਵੱਧ ਤੋਂ ਵੱਧ ਉਮਰ ਦੇ ਵਿੱਚ ਛੋਟ ਦਿੱਤੀ ਜਾਵੇਗੀ। ਜੇ ਫੀਸ ਗੱਲ ਕਰੀਏ ਕਿ ਅਰਜ਼ੀਆਂ ਦੇ ਨਾਲ ਫੀਸ ਕਿੰਨੀ ਭਰਨੀ ਹੋਵੇਗੀ ਤਾਂ ਜਨਰਲ, OBC, EWS ਦੇ ਲਈ ਹੈ ਜਿਹੜੀ ਉਹ 500 ਰੁਪਏ ਨਿਰਧਾਰਿਤ ਕੀਤੀ ਗਈ ਆ ਅਤੇ SC, ST, PWD, ਸਾਬਕਾ ਸੈਨਿਕ ਤੇ ਸਾਰੀਆਂ ਔਰਤਾਂ ਦੇ ਲਈ ਜਿਹੜੀ ਇਸ ਦੀ ਫੀਸ ਆ ਉਹ 250 ਰੁਪਏ ਨਿਯੁਕਤ ਕੀਤੀ ਗਈ ਹੈ। ਤਾਂ ਤਨਖਾਹ ਦੀ ਗੱਲ ਕਰੀਏ, ਜਿਹੜੇ ਇਹਨਾਂ ਟ੍ਰੇਡ ਦੇ ਵਿੱਚ ਭਰਤੀ ਹੁੰਦੇ ਨੇ ਤਾਂ ਉਹਨਾਂ ਦੀ ਜਿਹੜੀ ਮਾਸਿਕ ਤਨਖਾਹ ਹੋਊਗੀ ਉਹ 19,900 ਰੁਪਏ ਪ੍ਰਤੀ ਮਹੀਨਾ ਉਹਨਾਂ ਨੂੰ ਮਿਲਿਆ ਕਰੇਗੀ। ਜੇ ਚੋਣ ਪ੍ਰਕਿਰਿਆ ਦੀ ਗੱਲ ਕਰੀਏ ਕਿ ਇਸ ਦੇ ਵਿੱਚ ਜਿਹੜੀ ਚੋਣ ਪ੍ਰਕਿਰਿਆ ਉਹ ਕਿਵੇਂ ਹੋਵੇਗੀ ਤਾਂ SBT ਪਹਿਲੀ, SBT ਦੂਜੀ ਪ੍ਰੀਖਿਆ ਜਿਹੜੀ ਆ ਉਹ ਹੋਵੇਗੀ ਤੇ ਨਾਲ SBAT ਦਸਤਾਵੇਜ਼ਕ ਤਸਦੀਕ ਅਤੇ ਮੈਡੀਕਲ ਪ੍ਰੀਖਿਆ ਲਈ ਜਾਵੇਗੀ। ਕੰਪਿਊਟਰ ਆਧਾਰਿਤ ਪ੍ਰੀਖਿਆ SBT fast ਦੇ ਵਿੱਚ ਗਣਿਤ, ਮਾਨਸਿਕ ਯੋਗਤਾ, ਜਨਰਲ ਸਾਇੰਸ ਅਤੇ ਜਨਰਲ ਜਾਗਰੂਕਤਾ ਨਾਲ ਸੰਬੰਧਿਤ 75 ਪ੍ਰਸ਼ਨ ਪੁੱਛੇ ਜਾਣਗੇ। ਹਰ ਸਵਾਲ ਇੱਕ ਅੰਕ ਦਾ ਹੋਵੇਗਾ। ਇਸ ਨੂੰ ਹੱਲ ਕਰਨ ਦੇ ਲਈ 60 ਮਿੰਟ ਦਿੱਤੇ ਜਾਣਗੇ। SBT ਦੂਜੀ ਪ੍ਰੀਖਿਆ ਭਾਗ ਲੈਣ ਵਿੱਚ ਇੱਕ ਵਿੱਚ ਗਣਿਤ, ਜਨਰਲ ਇੰਟੈਲੀਜੈਂਸ ਅਤੇ ਰੀਜ਼ਨਿੰਗ, ਬੇਸਿਕ ਸਾਇੰਸ ਅਤੇ ਇੰਜੀਨੀਅਰਿੰਗ ਦੇ ਨਾਲ ਸੰਬੰਧਿਤ 100 ਸਵਾਲ ਪੁੱਛੇ ਜਾਣਗੇ। ਇਹਨਾਂ ਨੂੰ ਹੱਲ ਕਰਨ ਦੇ ਲਈ 90 ਮਿੰਟ ਮਿਲਣਗੇ। ਭਾਗ 2 ਦੇ ਵਿੱਚ ਤਕਨੀਕੀ 75 ਤਕਨੀਕੀ ਸੰਬੰਧਿਤ ਸਵਾਲ ਪੁੱਛੇ ਜਾਣਗੇ। ਇਸ ਨੂੰ ਹੱਲ ਕਰਨ ਦੇ ਲਈ ਜਿਹੜੇ 60 ਮਿੰਟ ਦਿੱਤੇ ਜਾਣਗੇ। SBT ਪ੍ਰੀਖਿਆ ਵਿੱਚ ਇੱਕ ਹੀ ਤਿਹਾਈ ਨੈਗੇਟਿਵ ਮਾਰਕਿੰਗ ਹੋਵੇਗੀ। ਤਾਂ ਹੁਣ 9900 ਜਿਹੜੀਆਂ ਭਰਤੀਆਂ ਨੇ ਉਹ ਕੱਢੀਆਂ ਜਾ ਰਹੀਆਂ। ਜਿਨ੍ਹਾਂ ਨੂੰ ਵੀ ਇਸ ਦੇ ਵਿੱਚ ਇੰਟਰਸਟ ਹੈ, ਜਿਹੜੇ ਇਸ ਜਿੰਨੀ ਵੀ ਯੋਗਤਾ ਤੁਹਾਨੂੰ ਦੱਸੀ ਹੈ, ਚਾਹੇ ਉਹ ਉਮਰ ਦੀ ਹੋਵੇ, ਚਾਹੇ ਵਿੱਦਿਅਕ ਯੋਗਤਾ ਹੋਵੇ, ਜਿਹੜੇ ਇਸ ਯੋਗਤਾ ਨੂੰ ਪੂਰਾ ਕਰਦੇ ਆ, ਉਹ 10 ਅਪ੍ਰੈਲ ਤੋਂ ਜਿਹੜੀਆਂ ਅਰਜ਼ੀਆਂ ਭਰਨੀਆਂ ਸ਼ੁਰੂ ਕੀਤੀਆਂ ਜਾ ਰਹੀਆਂ, ਤਾਂ ਉਹ ਆਪਣਾ ਜਿਹੜਾ ਕਿਸਮਤ ਹੈ ਅਜ਼ਮਾ ਸਕਦੇ ਆ, ਆਪਣਾ ਜਿਹੜਾ ਲੱਕ ਹੈ ਅਜ਼ਮਾ ਸਕਦੇ ਆ। ਦੱਸ ਦਈਏ ਕਿ ਹੁਣ 9900 ਭਰਤੀਆਂ ਜਿਹੜੀਆਂ ਉਹਨਾਂ ਦਾ ਐਲਾਨ ਕੀਤਾ ਗਿਆ। ਜੇ ਜਨਰਲ ਦੀ ਗੱਲ ਕਰੀਏ ਤਾਂ ਜਨਰਲ ਦੇ ਨਾਲ 500 ਰੁਪਇਆ ਫੀਸ ਹੈ ਜਿਹੜੀ ਉਹ ਰੱਖੀ ਗਈ ਆ, ਤੇ ਨਾਲ ਹੀ ਜੇ ਇਹ PWD ਦੀ ਗੱਲ ਕਰੀਏ, ਸਾਬਕਾ ਸੈਨਿਕਾਂ ਦੀ ਗੱਲ ਕਰੀਏ, ਜਾਂ ਫਿਰ ਐਸਸੀ ਕੈਟਾਗਰੀ ਦੀ ਗੱਲ ਕਰੀਏ, ਜਾਂ ਫਿਰ ਜਿਹੜੀਆਂ ਔਰਤਾਂ ਨੇ ਉਹਨਾਂ ਦੀ ਗੱਲ ਕਰੀਏ, ਉਹਨਾਂ ਦੇ ਲਈ ਜਿਹੜੀ ਫੀਸ ਆ ਉਹ ਅੱਧੀ ਰੱਖੀ ਗਈ ਆ, 250 ਰੁਪਇਆ ਰੱਖੀ ਗਈ ਆ। ਤੇ ਐਸਸੀ ਕੈਟਾਗਰੀ ਦੇ ਲਈ ਜਿੰਨੀ ਛੋਟ ਜਿਹੜੀ ਸਰਕਾਰੀ ਨੌਕਰੀਆਂ ਦੇ ਵਿੱਚ ਰੱਖੀ ਜਾਂਦੀ ਆ, ਉਨੀ ਜਿਹੜੀ ਛੋਟ ਹੈ ਉਹਨਾਂ ਨੂੰ ਦਿੱਤੀ ਜਾਵੇਗੀ। ਤਾਂ ਸੁਨਹਿਰੀ ਮੌਕਾ ਹੈ, ਤੁਸੀਂ ਲੋਕੋ ਪਾਇਲਟ ਦੀਆਂ ਜਿਹੜੀਆਂ ਨੌਕਰੀਆਂ ਨੇ ਉਹਨਾਂ ਦੇ ਲਈ 10 ਅਪ੍ਰੈਲ ਤੋਂ ਅਰਜ਼ੀਆਂ ਭਰ ਸਕਦੇ ਹੋ।